ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਸ ਵੇਲੇ ਅਸੀਂ ਅੱਜ ਇੱਥੇ ਖੜੇ ਹਾਂ, ਅ, ਗੁਰਦੁਆਰਾ ਸਾਹਿਬ ਦਾਤਾ ਬੰਦੀ ਛੋੜ Gwalior, ਇਹ ਉਹ ਕਿਲ੍ਹਾ ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਕੈਦ ਰਹੇ ਸੀਗੇ। ਤੇ ਅਸੀਂ ਤਕਰੀਬਨ ਸੰਨ ਦੋ ਹਜ਼ਾਰ ਇੱਕੀ ਤੋਂ ਲੈ ਕੇ ਤੇ ਦੋ ਹਜ਼ਾਰ ਪੱਚੀ ਐਤਕੀ ਅਸੀਂ ਪੰਜਵੀਂ ਵਾਰ ਜਿਹੜਾ ਕਿ ਇਸ ਦਰ ਦੇ ਉੱਤੇ ਆ ਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਅਰਦਾਸ ਕੀਤੀ ਹੈ। ਤੇ ਇਹਦੇ ਲਈ ਅਰਦਾਸ ਦਾ ਮਹੱਤਵ ਜਿਹੜਾ ਸਿੱਖ ਧਰਮ ਦੇ ਵਿੱਚ ਬਹੁਤ ਹੈ। ਅ, ਕਈ ਬੰਦੀ ਸਿੰਘ ਜਿਹੜੇ ਉਸ ਤੋਂ ਬਾਅਦ ਉਹਨਾਂ ਦੀਆਂ ਰਿਹਾਈਆਂ ਹੋਈਆਂ। ਅਸਲ ਵਿੱਚ ਅਸੀਂ ਜਦੋਂ ਅੱਜ ਇਹ ਵੀ ਗੱਲ ਕਰ ਰਹੇ ਸੀਗੇ ਕਿ ਕੀ ਕਾਰਨ ਸੀਗਾ ਕਿ ਜਹਾਂਗੀਰ ਬਾਦਸ਼ਾਹ ਨੂੰ ਗੋਡਿਆਂ ਪਰਨੇ ਹੋ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਦੀਆਂ ਅ, ਸ਼ਰਤਾਂ ਮੰਨ ਕੇ ਉਹਨਾਂ ਨੂੰ ਰਿਹਾ ਕਰਨਾ ਪਿਆ। ਤੇ ਇਹਦਾ ਜੇ ਅਸੀਂ ਕਾਰਨ ਦੇਖੀਏ ਤੇ ਸਭ ਤੋਂ ਵੱਡਾ ਕਾਰਨ ਜਿਹੜਾ ਇੱਕ ਸਿੱਖਾਂ ਦਾ ਕੌਮੀ ਜਜ਼ਬਾ, ਜਿਹੜਾ ਕਿ ਜਹਾਂਗੀਰ ਨੇ ਬਹੁਤ ਨੇੜੇ ਤੋਂ ਵੇਖਿਆ। ਜਿਸ ਵੇਲੇ ਗੁਰੂ ਹਰਗੋਬਿੰਦ ਪਾਤਸ਼ਾਹ ਇੱਥੇ ਕੈਦ ਸੀਗੇ ਤੇ ਉਸ ਵੇਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਤੋਂ ਸਿੱਖ ਸੰਗਤਾਂ ਇੱਥੇ ਆਉਂਦੀਆਂ ਤੇ ਇਸ ਕਿਲ੍ਹੇ ਦੀ ਪਰਿਕਰਮਾ ਕਰਦੀਆਂ। ਉਸ ਤਰ੍ਹਾਂ ਦੀ ਜਿਹੜੀ ਇੱਕ ਲਹਿਰ ਜਿਹੜੀ ਪੈਦਾ ਹੋਈ, ਜਿਸ ਨੂੰ ਜਹਾਂਗੀਰ ਨੇ ਨੇੜੇ ਤੋਂ ਵੇਖਿਆ ਤੇ ਹਰੇਕ ਸਿੱਖ ਦੇ ਕਦਮਾਂ ਦੀ ਪੈੜ ਦੇ ਵਿੱਚੋਂ ਉਹਨੂੰ ਘੋੜਿਆਂ ਦੀਆਂ ਟਾਪਾਂ ਦੀ ਗੂੰਜ ਸੁਣਾਈ ਦਿੱਤੀ। ਉਹਨੇ ਇੱਕ ਲਹਿਰ ਉੱਠਦੀ ਵੇਖੀ ਤੇ ਇਹ ਅਹ, ਇੱਕ ਵੱਡਾ ਕਾਰਨ ਬਣਿਆ ਕਿ ਜਿਹੜਾ ਉਹਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਰਿਹਾ ਕਰਨ ਦੇ ਲਈ ਅਹ, ਮਜਬੂਰ ਹੋਣਾ ਪਿਆ ਤੇ ਸ਼ਰਤਾਂ ਮੰਨ ਕੇ ਅਹ, ਰਿਹਾ ਕਰਨਾ ਪਿਆ। ਤੇ ਸਾਨੂੰ ਜਿਹੜਾ ਕਿ ਅਸੀਂ ਅਹ, ਇਸ ਇਤਿਹਾਸਕ ਪ੍ਰਸੰਗ ਤੋਂ ਸੇਧ ਲੈ ਕੇ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਲਹਿਰ ਪੈਦਾ ਕਰਨੀ ਚਾਹੀਦੀ ਹੈ। ਤੇ ਇਹ ਲਹਿਰ ਤਾਂ ਪੈਦਾ ਹੋਣੀ ਹੈ ਜੇ ਅਸੀਂ ਇੱਕ ਕੌਮੀ ਜਜ਼ਬੇ ਦੇ ਅਧੀਨ ਉਹਨਾਂ ਬੰਦੀ ਸਿੰਘਾਂ ਦਾ ਦਰਦ, ਉਹਨਾਂ ਦੀ ਪੀੜ ਜਿਹੜੀ ਆ ਖੁਦ ਮਹਿਸੂਸ ਕਰਾਂਗੇ। ਜਿਵੇਂ ਕਿ ਇੱਕ ਕੌਮੀ ਜਜ਼ਬਾ ਹੁੰਦਾ ਕਿ ਇੱਕ ਸਿੱਖ ਦੇ ਕੰਡਾ ਚੁਭੇ ਤੇ ਸਾਰੀ ਕੌਮ ਉਹਦੀ ਪੀੜ ਮਹਿਸੂਸ ਕਰੇ, ਤੇ ਇਹੀ ਪੀੜ ਜਿਹੜੀ ਹੈ ਕਿ ਉਹਨਾਂ ਬੰਦੀ ਸਿੰਘਾਂ ਨੇ ਕਿਸੇ ਵੇਲੇ ਮਹਿਸੂਸ ਕੀਤੀ ਸੀ ਜਦੋਂ ਸਿੱਖਾਂ ਦੇ ਉੱਤੇ ਜ਼ੁਲਮ ਹੋਇਆ, ਸਿੱਖਾਂ ਦੀਆਂ ਧੀਆਂ ਭੈਣਾਂ ਦੀ ਬੇਪਤੀ ਹੋਈ, ਸਿੱਖਾਂ ਨੂੰ ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ ਗਿਆ ਤੇ ਉਹਨਾਂ ਨੇ ਉਸ ਦਰਦ ਨੂੰ ਮਹਿਸੂਸ ਕੀਤਾ ਤੇ ਉਹਨਾਂ ਨੇ ਉਹਦੇ ਲਈ ਅ, ਪ੍ਰਤੀਕਰਮ ਵਜੋਂ ਸੰਘਰਸ਼ ਲੜਿਆ, ਕਈ ਦੁਸ਼ਟਾਂ ਨੂੰ ਸਜ਼ਾਵਾਂ ਦਿੱਤੀਆਂ ਤੇ ਹਜ਼ਾਰਾਂ ਸਿੰਘ ਸ਼ਹੀਦ ਹੋਏ ਤੇ ਸਾਡੇ ਅ, ਕੌਮੀ ਹੀਰੇ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਬੰਦ ਨੇ। ਤੇ ਸਾਨੂੰ ਲੋੜ ਆ ਕਿ ਅਸੀਂ ਉਹਨਾਂ ਦੀ ਪੀੜ ਨੂੰ ਮਹਿਸੂਸ ਕਰੀਏ ਤੇ ਜਿਸ ਵੇਲੇ ਸਾਡੇ ਅ, ਅਸੀਂ ਘਰਾਂ ਦੇ ਵਿੱਚ ਰੋਟੀ ਖਾਂਦੇ ਹਾਂ ਤੇ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਬੰਦੀ ਸਿੰਘ ਤੀਹ ਤੀਹ ਸਾਲਾਂ ਤੋਂ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਨੂੰ ਚੰਗੀ ਤਰ੍ਹਾਂ ਰੋਟੀ ਦੀ ਵੀ ਨਹੀਂ ਮਿਲਦੀ। ਤੇ ਜਦੋਂ ਅਸੀਂ ਆਪਣੇ ਘਰਾਂ ਦੇ ਵਿੱਚ ਕੋਈ ਵੀ ਖੁਸ਼ੀ ਦਾ ਮੌਕਾ, ਕਿਸੇ ਦੇ ਵਿਆਹ ਦੇ ਬਾਰੇ ਗੱਲ ਕਰਦੇ ਹਾਂ ਤੇ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਸਾਡੀ ਕੌਮ ਦੇ ਨੌਜਵਾਨ ਯੋਧੇ ਹੀਰੇ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਦੀਆਂ ਸਾਰੀਆਂ ਜਵਾਨੀਆਂ ਜੇਲ੍ਹਾਂ ਦੇ ਵਿੱਚ ਕੱਟੀਆਂ ਗਈਆਂ। ਤੇ ਇਸ ਪੀੜ ਨੂੰ ਜਦੋਂ ਅਸੀਂ ਜਦੋਂ ਤੱਕ ਮਹਿਸੂਸ ਨਹੀਂ ਕਰਦੇ, ਅਸੀਂ ਬੰਦੀ ਸਿੰਘਾਂ ਦੇ ਹੱਕ ਵਿੱਚ ਕੋਈ ਲਹਿਰ ਪੈਦਾ ਨਹੀਂ ਕਰ ਸਕਦੇ। ਤੇ ਜਦੋਂ ਤੱਕ ਲਹਿਰ ਪੈਦਾ ਨਹੀਂ ਹੁੰਦੀ, ਅਸੀਂ ਜਿੰਨੇ ਮਰਜ਼ੀ ਧਰਨੇ ਦੇਈ ਜਾਈਏ, ਇਹਨਾਂ ਧਰਨਿਆਂ ਦਾ ਕੋਈ ਅਸਰ ਨਹੀਂ ਹੋਣਾ। ਸਾਡੇ ਅਸੀਂ ਤਾਂ ਸਾਰੀ ਉਮਰ ਧਰਨਿਆਂ ਤੇ ਬੈਠੇ ਰਹਾਂਗੇ ਤੇ ਬੰਦੀ ਸਿੰਘ ਜਿਹੜੇ ਸਾਰੀ ਉਮਰ ਜੇਲ੍ਹਾਂ 'ਚ ਬੰਦ ਰਹਿਣਗੇ। ਇਸ ਲਈ ਲੋੜ ਹੈ ਕਿ ਅਸੀਂ ਲਹਿਰ ਪੈਦਾ ਕਰੀਏ ਤੇ ਲਹਿਰ ਪੈਦਾ ਕਰਨ ਦੇ ਲਈ ਇੱਕ ਤੜਪ ਜਿਹੜੀ ਆ ਉਹ ਸਾਡੇ ਅੰਦਰ ਪੈਦਾ ਹੋਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।